ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਉਨੱਤੀ ਦਸੰਬਰ ਨੂੰ ਜਿਹੜੀ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ, ਤਕਰੀਬਨ ਜਿਹੜਾ ਸਮਾਂ ਹੈਗਾ ਦੋਸਤੋ ਦੋ ਵਜੇ ਜਿਹੜਾ ਦੁਪਹਿਰ ਦਾ ਸਮਾਂ, ਤੇ ਬਾਈ ਸੁਖਦੇਵ ਸਿੰਘ ਓਨਰ ਨੇ, ਸੁਖਦੇਵ ਸਿੰਘ ਬਾਈ ਦੇ ਜਿਹੜੇ ਘਰ ਵਿਜ਼ਿਟ ਕੀਤੀ ਹੈ। ਤੇ ਪਿੰਡ ਜਿਹੜਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਐਨੀਮਲ ਜਿਹੜੇ ਹੈਗੇ ਦੋਸਤੋ ਨੀਲੀ ਰਾਵੀ ਦੀ ਅੱਜ ਤੁਹਾਨੂੰ ਇੱਕ ਮੱਝ ਵੇਖਣ ਦੇ ਵਿੱਚ ਮਿਲੇਗੀ ਤਕਰੀਬਨ, ਤੇ ਵੱਡੀਆਂ ਮੱਝਾਂ ਹੋਣਗੀਆਂ, ਚੰਗੇ ਖੁੱਲ੍ਹੇ ਚੰਗੇ ਪਿੰਡ ਦੀਆਂ ਵੱਡੇ ਪੱਲੇ ਦੀਆਂ ਜਿਹੜੀਆਂ ਮੱਝ ਮੱਝਾਂ ਆਪਾਂ ਦਿਖਾਉਣੀਆਂ ਨੇ। ਬਾਈ ਸੁਖਦੇਵ ਸਿੰਘ ਓਨਰ ਆ, ਤੇ ਪਿੰਡ ਜਿਹੜਾ ਦੋਸਤੋ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਆਓ ਆਪਣੀ ਵਿਜ਼ਿਟ ਕਰ, ਜਿਹੜੀ ਵਿਜ਼ਿਟ ਕਰਕੇ ਦੋਸਤੋ ਤਸੱਲੀ ਹੈਗੀ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਤੁਸੀਂ ਘਰ ਕਰਕੇ ਜਿਹੜੀ ਆ ਸੌਦਾ ਕਰ ਸਕਦੇ ਜੀ। ਗੱਲਬਾਤ ਬਾਈ ਹੋਰਾਂ ਨਾਲ ਆਪਾਂ ਕਰਾਂਗੇ, ਵਧੇਰੇ ਇਨਫੋਰਮੇਸ਼ਨ ਜਿਹੜੀ ਲੈ ਕੇ ਉਹਨਾਂ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਜਿਹੜੇ ਪਸ਼ੂ ਆ, ਅੱਜ ਚਾਰ ਨਗ ਨੇ ਬਾਈ ਦੇ ਕੋਲ, ਤੇ ਐਨੀਮਲ ਜਿਹੜੇ ਆ ਦੋਸਤੋ ਸਾਰੇ ਸਾਫ਼ ਸੁਥਰੇ ਹੋਣਗੇ ਤਕਰੀਬਨ, ਤੇ ਭਾਅ ਬਾਜ਼ਾਰ ਪੁੱਛ ਕੇ ਆਪਾਂ ਉਹਨਾਂ ਨਾਲ ਉਹਨਾਂ ਤੋਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਬਾਈ ਸੁਖਦੇਵ ਦੇ ਕੋਲ ਵਧੇਰੇ ਡਿਟੇਲ ਦੇ ਲਈ। ਆਜੋ ਬਾਈ ਜੀ। ਸਭ ਤੋਂ ਪਹਿਲਾਂ ਭਾਜੀ ਸੁਖਦੇਵ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਾਇਮ ਹੋ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਮੀਂਹ ਮੂੰਹ ਪਵਾਈ ਜਾਂਦੇ ਅੱਜ ਹੈ।
ਹਾਂ ਹਾਂਜੀ, ਹੋਰ ਸਭ ਠੀਕ ਠਾਕ ਜੀ।
ਅੱਛਾ, ਹੋਰ ਸੁਣਾਓ, ਤੇ ਕਿੰਨੇ ਐਨੀਮਲ ਆ ਗਏ ਅੱਜ ਜੀ?
ਅੱਜ ਚਾਰ ਆ ਮੱਝਾਂ, ਚਾਰੇ ਸਿਰਾ ਆਏਗਾ ਅੱਜ।
ਠੀਕ ਆ, ਠੀਕ ਆ।
ਹਾਂ, ਚੰਗੀਆਂ।
ਸੋ ਦੋਸਤੋ ਬਿਲਕੁਲ ਵੀਰਾਂ ਦੀ ਇੱਕ ਚੁਆਇਸ ਇੱਛਾ ਹੁੰਦੀ ਹੈ, ਕਿਉਂਕਿ ਬਹੁਤ ਵਧੀਆ ਚੰਗਾ ਮਾਲ ਆਉਂਦਾ ਬਾਈ ਦੇ ਕੋਲ। ਝੋਟੀਆਂ ਤੁਹਾਨੂੰ ਪਹਿਲਾਂ ਵੀ ਦੋਸਤੋ ਵੇਖਣ ਦੇ ਵਿੱਚ ਮਿਲੀਆਂ ਹੋਣਗੀਆਂ, ਤਕਰੀਬਨ ਬਹੁਤ ਖੂਬਸੂਰਤ ਝੋਟੀਆਂ ਆਈਆਂ ਨੇ, ਤੇ ਬਹੁਤੀਆਂ ਬਹੁਤ ਹੀ ਡਿਮਾਂਡ ਵੀ ਸੀਗੀ ਵੀਰਾਂ ਦੀ।
ਰਾਜਸਿਆ ਆ ਝੋਟੀ ਦਾ ਲੇਵਾ ਵੇ, ਜਿਵੇਂ ਪਾਕਿਸਤਾਨੀ ਨੀਲੀ ਰਾਵੀ ਨਹੀਂ ਮੱਝ ਹੁੰਦੀ, ਉਹ ਚੀਜ਼ ਹੈ।
ਹੂੰ ਹੂੰ ਠੀਕ ਆ।
ਹੈ
ਆਹ ਵੇਖੋ ਜੀ, ਪਹਿਲੇ ਨੰਬਰ ਤੋਂ ਆਪਾਂ ਜਿਹੜੀ ਦੋਸਤੋ ਸ਼ੁਰੂ ਕਰ ਦਿੱਤੀ ਆ।
ਰਾਤ ਦੀ ਝੋਟੀ ਸੂਈ ਆ, ਦਿਨੇ ਚਾਰ ਕਿਲੋ ਬੌਲਾ ਚੋਇਆ।
ਤੇ ਠੀਕ ਆ,
ਬਹੁਤ ਚੰਗੀ ਚਵਾਈ ਚੂਈ ਦੀ, ਮਗਰ ਕੱਟੀ ਆ।
ਠੀਕ ਆ।
ਨੀਲੀ ਰਾਵੀ ਬੱਚਾ ਬਹੁਤ ਦਿੱਤਾ ਨੇ ਬਦਲੇ।
ਇਹ ਕੱਟੀ ਮਗਰ ਆ ਗਈ ਜੀ।
ਆ ਕੱਟੀ ਕੱਟੀ
ਆ ਨੀਚੇ ਜਿਹੜੀ ਦੋਸਤੋ ਕੱਟੀ ਆਈ ਹੈ, ਫੀਮੇਲ ਕੱਟੀ ਹੈ ਨੀਚੇ, ਆ ਵੇਖੋ।
ਆ ਵੇ,
ਠੀਕ ਹੈ ਜੀ, ਨੀਲੀ ਰਾਵੀ ਦੀ ਕੱਟੀ ਆ। ਤੇ
ਆ ਵੇ, ਤਾਜੀ ਸੂਈ ਵੇਖ ਲਓ ਗਿੱਲਾ ਨਾਲ।
ਆ ਲਓ ਜੀ, ਠੀਕ ਹੈ ਜੀ, ਬਹੁਤ ਖੂਬਸੂਰਤ ਕੱਟੀ ਆ, ਤੇ ਬਾਕੀ ਮੱਝ ਆਪ ਵੀ ਬਹੁਤ ਖੂਬਸੂਰਤ ਆ। ਵੇਖੋ ਬਿਲਕੁਲ ਕੁੰਡੀ, ਤੇ ਅੱਖ ਉੱਖ ਜਿਹੜੀ ਆ ਦੋਸਤੋ ਬਿਲਕੁਲ ਮਨਕੀ ਅੱਖ ਆ, ਤੇ ਬਹੁਤ ਵਧੀਆ ਚੰਗੀ ਬਰੀਡ ਦੇ ਵਿੱਚ। ਸੋ ਕੱਲ ਰਾਤੀ ਸੂਈ ਹੈ ਬਾਈ ਜੀ?
ਰਾਤੀ ਸੂਈ ਰਾਤ।
ਕੱਲ ਅਠਾਈ ਨੂੰ ਹੈ,
ਹਾਂ, ਰਾਤੀ ਜਾਣੀ ਕਿ ਰਾਤ ਸੂਈ ਹਾਂ, ਨੱਤੀ ਆਏ ਸਾਰਾ ਕੁਝ ਓਕੇ ਹੋ ਗਿਆ।
ਆ ਰਾਤ ਉਨੱਤੀ ਨੂੰ ਹੀ ਹੈ ਨਾ। ਤੇ ਜੇਰ ਜੂਰ ਪ੍ਰੋਪਰ ਪੈ ਗਈ, ਤੇ ਸੂਆ ਕਿੰਨਵਾਂ ਹੋਵੇਗਾ ਜੀ?
ਸੁਬਾ ਦੂਜਾ।
ਦੂਜਣ ਹੈ, ਸੈਕੰਡ ਟਾਈਮਰ ਜਿਹੜੀ ਦੋਸਤੋ ਨੀਲੀ ਰਾਵੀ ਦੇ ਵਿੱਚ ਤੁਸੀਂ ਬਿਲਕੁਲ ਝੋਟੀ ਵੇਖ ਰਹੇ ਹੋ, ਤੇ ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ ਤਸੱਲੀ ਦੇ ਨਾਲ।
ਹਾਂਜੀ,
ਬਾਈ ਸੁਖਦੇਵ ਜੀ ਨੂੰ ਕੱਢੀਏ ਬਾਹਰ, ਦਿਖਾਈਏ ਇਹਨੂੰ।
ਆਸੋ ਦੋਸਤੋ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਇੱਕ ਨੀਲੀ ਰਾਵੀ ਪਸ਼ੂ ਖਰੀਦਣ ਦੀ, ਤੇ ਬਹੁਤ ਖੂਬਸੂਰਤੀ ਕਰੈਕਟਰ ਜਿਹੜੀ ਮਾਰਕਿੰਗ ਵੇਖੋਗੇ ਤੇ ਉਹ ਵੀ ਬਹੁਤ ਖੂਬਸੂਰਤ ਹੈਗੇ ਆ। ਤੇ ਹਵਾਨਾ ਜਿਹੜਾ ਦੋਸਤੋ ਅੱਡਰ ਦੀ ਕੁਆਲਿਟੀ ਵਧੀਆ ਹੈਗੀ ਆ, ਬਿਲਕੁਲ ਚੌਰਸ ਹਵਾਨਾ। ਤੇ ਆਹ ਦੇਖੋ ਜੀ, ਆਹ ਦੇਖੋ ਥਣ ਹਵਾਨਾ ਬਹੁਤ ਖੂਬਸੂਰਤ ਆ। ਤੇ ਆਹ ਦੇਖ, ਆਹ ਦੇਖ ਵੇਖੋ ਤੁਸੀਂ ਬਿਲਕੁਲ, ਆਹ ਵੇਖੋ, ਆਹ ਦੇਖ ਜੇ ਬਿਲਕੁਲ ਜਿਹੜੀ ਦੋਸਤੋ ਲਾ- ਲਾਲ ਗੁਲਾਬੀ ਕੋਲੇ ਆ ਦੋਸਤੋ, ਤੇ ਬਿਲਕੁਲ ਮਨਕੀ ਅੱਖ ਆ ਤੇ ਨੀਲੀ ਰਾਵੀ ਦੇ ਵਿੱਚ ਆ।
ਚਵਾਈ ਬਹੁਤ ਪੋਲੀ, ਗੁਲਾਬੀ ਅੱਖ।
ਬੱਚਾ ਦੋਸਤੋ ਅੱਗੇ ਅ, ਜਿਹੜੀ ਨੀਚੇ ਉਹ ਵੀ ਕੱਟੀ ਆ। ਤਕਰੀਬਨ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਇੱਕ ਕੱਟੀ ਹੋਵੇ ਤੇ ਪਸ਼ੂ ਖਰੀਦਣ ਦੀ। ਤੇ ਨੀਚੇ ਵੀ ਜਿਹੜਾ ਬੱਚਾ ਹੈਗਾ ਉਹ ਕੱਟੀ ਆ, ਫੀਮੇਲ ਕਾਫ ਆ। ਹਵਾਨੇ ਦੀ ਅੱਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਆਹ ਥਣ ਹਵਾਨਾ ਗੈਪ ਅੰਤਰ ਪੂਰਾ ਹੈਗਾ, ਥਣਾਂ ਦੇ ਵਿੱਚ ਡਿਫਰੈਂਸ ਪੂਰਾ ਹੈਗਾ ਜੀ। ਠੀਕ ਹੈ ਜੀ। ਤੇ ਬਾਈ ਸੁਖਦੇਵ ਜੀ, ਇਹ ਕਿੰਨਾ ਕੁ ਮਿਲਕ ਪਾਉਣ ਦੀ ਸੰਭਾਵਨਾ ਹੋਵੇਗੀ ਜਿੱਦਾਂ ਹਵਾਨਾ ਲੱਗਾ?
ਇਹ ਰਾਜ ਸਿੰਘ ਮਗਰਲੇ ਘਰ ਵਾਲੇ ਦਾ ਬੜਾ ਕੁਝ ਦੱਸਦੇ ਆਪਾਂ, ਅੱਡਾ ਸਟਾ ਹੀ ਲਾਉਣੇ।
ਹਾਂ
ਝੋਟੀ ਚੌਦਾਂ ਪੰਦਰਾਂ ਕਿਲੋ ਦੁੱਧ ਚੌਦਾਂ ਵੀ ਦੇ ਸਕਦੀ, ਤੇਰਾਂ ਵੀ ਦੇ ਸਕਦੀ ਹੈ ਅੱਡਾ ਸਟਾ।
ਹੂੰ ਬਿਲਕੁਲ।
ਜੇ ਬਰੀਡਰ ਬੰਦੇ ਕੋਲ ਹੋਵੇ, ਬਾਰਾਂ ਕਿਲੋ ਦੁੱਧ ਦਿੰਦੀ ਵੀ ਝੋਟੀ ਡੇਢ ਲੱਖ ਦੀ ਵੇਚਦੇ।
ਹੂੰ
ਆਪਾਂ ਝੋਟੀ ਵੇਚਾਂਗੇ ਬਿਆਸੀ ਹਜ਼ਾਰ ਦੀ।
ਠੀਕ ਹੈ ਜੀ, ਬਿਆਸੀ ਹਜ਼ਾਰ ਦੀ ਆ।
ਹਾਂ, ਬਿਆਸੀ ਹਜ਼ਾਰ ਦੀਆਂ।
ਯੈਸ ਨੋ ਇਹ ਭਾਈ ਸੁਖਦੇਵ ਕਿ ਥੋੜਾ ਬਹੁਤਾ ਹੁੰਦਾ ਲੈਸ
ਕੋਈ ਪੰਜ ਚਾਰ ਸੌ ਦਾ ਆਏ ਦਾ ਮਾਨ ਕਰੂੰਗਾ।
ਹੋ ਜਾਊਗਾ।
ਹਾਂਜੀ,
ਠੀਕ ਆ। ਸੋ ਦੋਸਤੋ ਬਿਆਸੀ ਹਜ਼ਾਰ ਜਿਹੜੀ ਡਿਮਾਂਡ ਬਾਈ ਨੇ ਕੀਤੀ ਆ, ਤੇ ਇੱਕ ਇੱਕ ਗਿਫਟ ਹੀ ਆ, ਮੈਂ ਕਿਹਾ ਇੱਕ ਗਿਫਟ ਹੀ ਆ।
ਕੱਟੀ ਬਹੁਤ ਚੰਗੀ ਏਡਾ ਦੇ ਹੈ। ਹਾਂ, ਇਹ ਵੀ ਪਾਕਿਸਤਾਨ ਚੋਂ ਮੈਂ ਮਿਲਦੀਆਂ ਏਡੇ ਲੇਵੇ ਦੀਆਂ।
ਤੇ ਨਵੇਂ ਸਾਲ ਤੇ ਜਿਹੜਾ ਦੋਸਤੋ ਇੱਕ ਗਿਫਟ ਸਮਝਿਓ ਜੇ। ਆਹ ਕੱਟੀ ਆ, ਕੱਟੀ ਵੀ ਬਹੁਤ ਖੂਬਸੂਰਤ ਆ, ਵਾਧੇ ਵੰਡੀ ਵਾਲੀ ਚੀਜ਼ ਨਾਲ ਹੈਗੀ ਆ। ਜੇ ਮੇਲ ਕਾਫ ਹੋਵੇ ਤੁਹਾਡਾ ਕੱਟਾ ਹੋਵੇ ਦੋਸਤੋ, ਥੋੜਾ ਰੇਟ ਬਾਅਦ ਵਿੱਚ ਫਰਕ ਪੈ ਜਾਂਦਾ। ਤੇ ਫਿਰ ਜਿਹੜੀ ਬਿਆਸੀ ਹਜ਼ਾਰ ਡਿਮਾਂਡ ਆ, ਯੈਸ ਨੋ ਸਮਝਿਓ ਜੇ। ਬਾਕੀ ਥੋੜਾ ਬਹੁਤਾ ਮਾਣ ਤਾਨ ਘਰ ਪਹੁੰਚਣ ਦਾ ਜ਼ਰੂਰ ਕੀਤਾ ਜਾਵੇਗਾ।
ਹਾਂਜੀ,
ਠੀਕ ਹੈ ਬਾਈ ਸੁਖਦੇਵ, ਇੱਕ ਇਸ ਤੋਂ ਅਗਲੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ।
ਇਹ ਤੀਜਾ ਸੂਆ ਹੈ ਤੇ ਇਹ ਤੇ ਘਰ ਵਾਲੇ ਦਾ ਬਾਰਾਂ ਤੇਰਾਂ ਕਿਲੋ ਆਂਦੇ ਚੋਂਦੇ ਰਹੇ ਆ।
ਠੀਕ ਆ ਜੀ। ਹੂੰ
ਇੰਨਾ ਕੁ ਮੈਂ ਆਂਦਾ ਵੀ ਕੀ ਆ।
ਠੀਕ ਆ,
ਹਾਂ, ਬਹੁਤ ਚੰਗਾ ਲੇਵਾ, ਮੈਂ ਪੰਜ ਚਾਰ ਦਿਨ ਲੈਂਦੀ।
ਠੀਕ ਆ ਜੀ,
ਥਣਾ ਦੀ ਪਿੱਛੇ ਅੱਗੇ ਦੀ ਆਪਣੀ ਗਰੰਟੀ ਹੋਊਗੀ, ਪਿੱਛਾ ਕੱਢੇ ਥਾਣਾ ਦੀ ਫਾਲਟ ਹੋਵੇ।
ਠੀਕ ਆ। ਆਹ ਸਿੰਗ ਜਿਹੜਾ ਹੈਗਾ ਦੋਸਤੋ ਬਿਲਕੁਲ ਕੁੰਡਾ ਚੂਰ ਸਿੰਗ ਹੈਗਾ। ਤੇ ਤੀਜਾ ਸੂਆ ਬਾਈ ਕਹਿੰਦਾ ਮੱਝ ਅੱਗੇ ਸੂਣ ਵਾਲੀ ਆ, ਹੈਵੀ ਬੋਡੀ weight ਦੇ ਵਿੱਚ ਆ, ਤਕਰੀਬਨ ਆ ਬਿਲਕੁਲ ਵਜਨ ਵਾਲੀ ਆ। ਤੇ ਆਹ ਵੇਖੋ ਪਿੱਠ ਪੁੱਠਾ ਬਹੁਤ ਚੌੜਾ ਤੇ ਵੱਡੀ ਮੈਂ ਆ ਦੋਸਤੋ।
ਵੱਡੀ ਮੈਂ ਆ।
ਤਕਰੀਬਨ ਹਵਾਨਾ ਮੈਂ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਦਿਖਾਉਣਾ, ਆਹ ਕਰੋ ਚੈੱਕ, ਚੰਗੇ ਖੁੱਲੇ ਅੱਡਰ ਦੀ ਜਿਹੜੀ ਮਾਲਕਣ ਆ ਦੋਸਤੋ। ਤੇ ਬਾਕੀ ਜਿੱਡੀ ਉੱਤੋਂ ਆ ਹੈਗੀ ਬੋਡੀ weight ਵੱਲੋਂ, ਹਵਾਨੇ ਵੱਲੋਂ ਵੀ ਜਿਹੜੀ ਦੋਸਤੋ ਬਿਲਕੁਲ ਖੁੱਲਾ ਲੇਵਾ ਬਣਾ ਕੇ ਤਿਆਰ ਕੀਤਾ। ਤੇ ਦਿਨ ਬਾਈ ਸੁਖਦੇਵ ਜੀ ਕਿੰਨੇ ਕੁ ਹਜੇ ਬਾਕੀ ਆ?
ਦੇ ਛੇ ਸੱਤ ਲੈ ਜੂਗੀ, ਹਫਤਾ ਹੀ ਲੈ ਜੂ।
ਹਫਤਾ ਹੀ ਲੈ ਜੂ ਫਿਰ ਤੇ।
ਮੈਂ ਬਹੁਤ ਚੰਗੀ ਬੰਨੂ ਥੱਲੇ।
ਠੀਕ ਆ ਜੀ, ਖੁੱਲ ਗਿਆ ਜੀ, ਇਹਨੂੰ ਵੀ ਬਾਹਰ ਵਿਖਾਈਏ।
ਹਾਂ,
ਤੇ ਬਿਲਕੁਲ ਜਿਹੜੀ ਸਪੇਸ ਹੈਗੀ ਥਣਾਂ ਦੀ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੇ ਜੇਕਰ ਤੁਸੀਂ ਐਨੀਮਲ ਲੱਭਦੇ ਪਏ ਹੋ ਤਕਰੀਬਨ ਘਰੇ ਚੰਗਾ ਚੋਣ ਵਾਸਤੇ ਤੇ ਦੁੱਧ ਵੀ ਜਿਹੜਾ ਦੋਸਤੋ ਡੇਅਰੀ ਪਾਉਣ ਵਾਸਤੇ ਵੀ, ਤਾਂ ਮੱਝ ਜਿਹੜੀ ਹੈ ਦੋਸਤੋ ਇਹ ਲੈ ਕੇ ਜਾਣੀ ਤੁਹਾਨੂੰ ਬਿਲਕੁਲ ਪਰਫੈਕਟ ਰਹੂਗੀ।
ਆਹ ਦੇਖੋ, ਹੈਵੀ ਬੋਡੀ weight ਆ ਦੋਸਤੋ, ਭਾਰੀ ਆ, ਵਜਨ ਵਾਲੀ ਜਿਹੜੀ ਇਹ ਮੱਝ ਆ ਬਾਈ ਸੁਖਦੇਵ ਦੇ ਕੋਲ। ਤੇ ਦਿਨ ਹਜੇ ਛੇ ਦਿਨ ਬਾਕੀ ਆ, ਹਫਤਾ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ, ਹਫਤਾ ਤਕਰੀਬਨ ਲੈ ਕੇ ਜਾਊਗੀ ਹਜੇ। ਆਹ ਵੇਖੋ ਜੀ ਥਣ, ਬਿਲਕੁਲ ਐਨ ਮੁੱਠੀ ਵਾਲਾ ਥਣ।
ਬਹੁਤ ਚੰਗੀ ਥਣਾ ਥਣਾ ਦੀ।
ਠੀਕ ਹੈ ਜੀ, ਹਾਂ ਠੀਕ ਹੈ ਜੀ। ਤੇ ਬਾਈ ਸੁਖਦੇਵ ਜੀ, ਕਿੰਨਾ ਕੁ ਪ੍ਰਾਈਸ, ਮੁੱਲ ਕਿੰਨਾ ਕੀਤਾ ਇਹਦਾ?
ਇਹਦਾ ਮੁੱਲ ਹੈਗਾ ਜੀ ਛਿਹੱਤਰ ਹਜ਼ਾਰ ਰੁਪਈਆ, ਪੰਜ ਸੌ ਛੋਟ ਕਰਾਂਗੇ ਵਿੱਚ।
ਛਿਹੱਤਰ ਹਜ਼ਾਰ ਜੀ। ਠੀਕ ਹੈ ਜੀ, ਛਿਹੱਤਰ ਹਜ਼ਾਰ ਜਿਹੜਾ ਦੋਸਤੋ ਸੈਕਿੰਡ ਨੰਬਰ ਤੇ ਆਪਾਂ ਤੇਰੀ ਤੁਹਾਨੂੰ ਮੱਝ ਦਿਖਾਈ ਆ।
ਹਾਂਜੀ, ਉਧਰ ਮੈਂ ਤਾਂ ਅੱਸੀ ਹਜ਼ਾਰ ਦੀ ਰਾਸ ਆ, ਪਰ ਆਪਾਂ ਹਜ਼ਾਰ ਦੋ ਹਜ਼ਾਰ ਵਾਲੇ।
ਹਾਂ ਬਿਲਕੁਲ, ਛਿਹੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਛੋਟ ਆ ਉਹ ਹੋ ਜਾਏਗੀ। ਠੀਕ ਆ। ਤੀਜੇ ਨੰਬਰ ਤੇ ਜਿਹੜੀ ਇੱਕ ਹੈਗੀ ਆ ਦੋਸਤੋ ਝੋਟੀ ਆ, ਸ਼ੌਕੀਨ ਝੋਟੀ ਆ, ਸ਼ੌਕੀਨ ਵੀਰਾਂ ਦੇ ਲਈ ਆ ਖਾਸ ਤੌਰ ਤੇ। ਇਨਫੋਰਮੇਸ਼ਨ ਆਪਾਂ ਬਾਈ ਤੋਂ ਬਾਅਦ ਵਿੱਚ ਪੁੱਛ ਲੈਂਦੇ ਆ। ਇੱਕ ਵਾਰੀ ਯਾਰ ਤੁਸੀਂ ਬਰੀਕੀ ਦੇ ਨਾਲ ਨਾਲ ਜਿਹੜਾ ਹੈਗਾ ਫੇਸ ਦੀ ਕੁਆਲਿਟੀ, ਬਿਲਕੁਲ ਜਿਹੜਾ ਰਿੰਗ ਸਿੰਗ ਆ ਦੋਸਤੋ, ਜਿਹੜਾ ਕਹਿ ਦਈਏ ਨਾ ਵੀ ਇੱਕ ਪੈਸਾ ਲੰਘਣ ਦੀ ਸੰਭਾਵਨਾ ਨਹੀਂ ਹੈਗੀ, ਉਹੋ ਜਿਹਾ ਸਿੰਗ ਲੱਗਾ। ਤੇ ਕੁੰਡੀ ਚੂਰ, ਮੂੰਹ ਮੱਥਾ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਮੱਥੇ ਦੇ ਇੱਕ ਵੀ ਵਾਲ ਵਾਈਟ ਨਹੀਂ ਹੈਗਾ ਗਾ, ਬਿਲਕੁਲ ਬਰੀਕ ਜਿਹਾ। ਜਿੱਦਾਂ ਦੀ ਆਪਾਂ ਮੋਹਰਾ ਦੇ ਵਿੱਚ ਕੁਆਲਿਟੀ ਵੇਖਦੇ ਹਾਂ ਤਾਂ ਹੈਵੀ ਬੋਡੀ weight ਦੀ ਆ, ਭਾਰੀ ਆ ਸਰੀਰ ਵੱਲੋਂ। ਪੁੱਛਾਂਗੇ ਮੂੰਹ ਕਿੰਨੀ ਆ, ਦੰਦ ਦੰਦੋਂ ਕਿਵੇਂ ਆ। ਤੇ ਆਹ ਵੇਖੋ ਇੱਕ ਵਾਰੀ ਪੁੱਠਾ ਪੱਠਾ ਵੇਖੋ ਤੁਸੀਂ, ਤੇ ਕੱਦ ਕਾਠੀ ਬਿਲਕੁਲ ਐਕਸਟਰਾ ਆਰਡੀਨਰੀ। ਆਹ ਦੇਖੋ, ਹਾਈਟ ਕੱਦ ਦੀ ਐਕਸਟਰਾ ਆਰਡੀਨਰੀ ਹੈ ਦੋਸਤੋ, ਤੇ ਤਕਰੀਬਨ ਇੱਕ ਬੰਦੇ ਜਿੱਡਾ ਕੱਦ ਹੈਗਾ ਝੋਟੀ ਦਾ। ਤੇ ਬਾਕੀ ਪੁੱਛਦੇ ਬਾਈ ਸੁਖਦੇਵ ਨੂੰ। ਬਾਈ ਜੀ, ਕਿੱਥੋਂ ਆ ਗਈ ਫਿਰ ਆਪਣੇ ਕੋਲ ਇਹੋ ਜਿਹੀ ਝੋਟੀ?
ਇਹ ਆਪਾਂ ਨਾ ਬੰਦੇ ਨੇ ਲਿਆਂਦੀ ਤਾਂ ਹਰਿਆਣੇ ਚੋਂ ਕੱਟੀ, ਤੇ ਆਪਾਂ ਪਿੰਡੋਂ ਲਈ ਆਪਦੇ।
ਹਾਂਜੀ, ਠੀਕ ਹੈ ਜੀ,
ਕੱਟੀ ਦੁੱਧ ਦੇ ਦੂ ਪੰਦਰਾਂ ਕਿਲੋ ਪਹਿਲੇ ਸੂਏ, ਹਰਿਆਣੇ ਚ ਹੋਵੇ ਤੇ ਕੱਟੀ ਇਹ ਬੜੇ ਰੁਪਈਆਂ ਦੀ ਆ।
ਠੀਕ ਹੈ। ਹੂੰ
ਇਹ ਆਪਣੇ ਥੋੜਾ ਜਿਹਾ ਨਾ ਇੱਧਰ ਕੱਟੀ ਕੱਦ ਵੀ ਫੁੱਲ, ਬੇਲ ਵੀ ਫੁੱਲ, ਚੌਕ ਦੇ ਦੰਦ ਭੰਨਣ ਡਈ ਹੈ ਜੀ।
ਹੂੰ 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 ਠੀਕ, ਚੌਕ ਤੇ ਭੰਨਦੀ ਪਈ ਹੈ।
ਹਾਂ, ਭਾਵੇਂ ਦੋਂਦੀ ਗਿਣ ਲਓ, ਭਾਵੇਂ ਚੌਗੀ ਗਿਣ ਲਓ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਵੇਖੋ, ਇਹੋ ਜਿਹੀ ਜਿਹੜੀ ਬਰੀਡ ਹੈਗੀ, ਆਪਾਂ ਖਾਸ ਤੌਰ ਤੇ ਹਰਿਆਣੇ ਵੱਲ ਵਿਜ਼ਿਟ ਕਰਦੇ ਹਾਂ, ਹਰਿਆਣੇ ਵੱਲ ਆਪਾਂ ਨਾ ਟੂਰ ਖਿੱਚਦੇ ਹਾਂ ਵੀ ਇਹੋ ਜਿਹਾ ਪਸ਼ੂ ਲੈਣਾ ਹੋਵੇ।
ਇੱਧਰ
ਤੇ ਬਾਈ ਸੁਖਦੇਵ ਕੋਲ ਜਿਹੜੀ ਇਹ ਕੱਟੀ ਆਈ ਹੈ ਦੋਸਤੋ, ਵੇਖੋ ਤੁਸੀਂ ਕੱਦ ਕਾਠ ਬਾਕਮਾਲ ਹੈਗਾ, ਬਹੁਤ ਵਧੀਆ ਚੰਗਾ ਕੱਦ ਕਾਠ ਹੈਗਾ, ਇੱਕ ਬੰਦੇ ਜਿਹੜੀ ਹਾਈਟ ਦਾ ਹੈਗੀ, ਤਕਰੀਬਨ ਹਾਈਟ ਫੁੱਲ ਆ ਦੋਸਤੋ, ਕੋਈ ਭਰਮ ਭੁਲੇਖਾ ਨਹੀਂ ਹੋਵੇਗਾ
ਹਰ ਇੱਕ ਕਿਸੇ ਗੱਲੋਂ ਰਾਜਸੇ ਝੋਟੀ ਨਕਾਤ ਨਹੀਂ ਕੋਈ ਕਰ ਸਕਦਾ ਬੰਦਾ।
ਜੀ।
ਹਾਂ, ਕਿਸੇ ਗੱਲੋਂ ਵੀ ਚਲ ਆਖਣ ਨੂੰ ਤਾਂ ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਹਾਰੀ ਸਾਰੀ ਏਡੀ ਏਡੀ ਕੱਟੀ ਨਹੀਂ ਬੰਦਾ ਪਾਲਦਾ।
ਹਾਂ ਹਾਂ ਜੀ। ਆਹ ਦੇਖੋ, ਸੋ ਬਹੁਤ ਖੂਬਸੂਰਤ ਆ ਦੋਸਤੋ। ਤੇ ਬਾਈ ਦਿਨ ਹਜੇ ਕਿੰਨੇ ਕੁ ਇਸਦੇ ਬਾਕੀ ਹੈ?
ਦਿਨ ਦਿਨ ਦਸ ਲੈ ਜੂ, ਬਾਰਾਂ ਵੀ ਲੈ ਸਕਦੀ, ਦਸ ਵੀ ਲੈ ਸਕਦੀ।
ਠੀਕ ਹੈ ਜੀ।
ਹਾਂਜੀ,
ਆ ਦਿਖਾਈਏ ਮਾੜਾ ਜਿਹਾ ਖੋਲ ਕੇ ਵੀਰਾਂ ਨੂੰ। ਸੋ ਵੱਡੇ ਕੱਦ ਕਾਠ ਦੇ ਵਿੱਚ ਆ ਕਿਸਾਨ ਵੀਰੋ, ਕਈ ਵਾਰ ਵੀਰਾਂ ਨੂੰ ਹੁੰਦਾ ਵੀ ਜ਼ਿਕਰ ਕਰਨਾ ਜ਼ਰੂਰ ਬਣਦਾ, ਕਿਉਂਕਿ ਦੂਰੋਂ ਨੇੜਿਓਂ ਕਿਸੇ ਕਿਸਾਨ ਵੀਰ ਨੇ ਪਹੁੰਚਣਾ ਹੁੰਦਾ। ਤੇ ਆਹ ਦੇਖੋ, ਹੈਵੀ ਬਾਡੀ weight ਆ ਦੋਸਤੋ, ਤਕਰੀਬਨ ਹਾਈਟ ਵੱਲੋਂ, ਕੱਦ ਵੱਲੋਂ ਬਹੁਤ ਉੱਚੇ ਕੱਦ ਕਾਠ ਦੀ ਜਿਹੜੀ ਦੋਸਤੋ ਝੋਟੀ ਆ। ਤੇ ਕੁੰਡੀ ਚੂਰ ਬਿਲਕੁਲ ਆ ਵੇਖ ਕੇ ਚੈੱਕ ਕਰੋ। ਬਾਕੀ ਬਰੀਡ ਕੇਸ ਸੀਮਨ ਦੀ ਹੋ ਸਕਦੀ ਹੈ ਦੋਸਤੋ, ਇਹ ਆਪਾਂ ਸ਼ੋਰ ਨਹੀਂ ਕਰਦੇ ਕਿ ਨਾ ਬਾਈ ਸੁਖਦੇਵ ਕਰਦਾ। ਤੇ ਬਾਕੀ ਜਿਸ ਸੀਮਨ ਦੀ ਵੀ ਤੁਹਾਨੂੰ ਲੱਗਦੀ ਹੋਵੇ ਤਕਰੀਬਨ ਇਹੋ ਜਿਹੀ ਝੋਟੀ, ਇਹੋ ਜਿਹੀ ਕੱਟੀ, ਤੁਸੀਂ ਉਸ ਸੀਮਨ ਦੀ ਮੰਨ ਸਕਦੇ ਜੀ।
ਇਹ ਜਿਹੜੇ ਜਿਹੜੇ ਬੰਦੇ ਤੋਂ ਲਈ ਆ ਨਾ, ਉਹਦੇ ਕੋਲ ਸਾਰੀਆਂ ਮਹੀਂ ਅਠਾਰਾਂ ਵੀਹ ਕਿਲੋ ਵਾਲੀਆਂ।
ਬਾਕੀ ਹਾਂਜੀ, ਹਾਂ ਹਾਂ
ਆਪਾਂ ਜਿਹੜਾ ਬੰਦਾ ਲੈਣ ਆਊ ਨਾ, ਉਹਨੂੰ ਉਹਦੇ ਘਰ ਵੀ ਲੈ ਜਾਣੇ।
ਹਾਂਜੀ, ਠੀਕ ਹੈ।
ਹਾਂ
ਸੋ ਦੋਸਤੋ, ਬਾਕੀ ਰਿਕਾਰਡ ਜਿਹੜਾ ਪਿਛਲੀ ਬੈਕਗ੍ਰਾਉਂਡ ਦੇਖਣੀ ਹੋਵੇ ਝੋਟੀ ਦੀ ਤੁਸੀਂ, ਖਾਸ ਤੌਰ ਤੇ ਜਦੋਂ ਇਹਨੂੰ ਖਰੀਦਣਾ ਚਾਹਿਆ ਤਾਂ ਤੁਸੀਂ ਇਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਆ ਵਿਜ਼ਿਟ ਕਰਕੇ ਬਾਈ ਸੁਖਦੇਵ ਜਿੱਦਾਂ ਕਹਿ ਰਿਹਾ ਵੀ ਉਸ ਘਰੇ ਤੁਸੀਂ ਖਾਸ ਤੌਰ ਤੇ ਜਾ ਕੇ ਵੀ ਤਸੱਲੀ ਕਰ ਸਕਦੇ ਜੀ ਕਿ ਕਿਹੋ ਜਿਹਾ ਰਵਾ, ਕਿਹੋ ਜਿਹਾ ਪਿਛੋਕੜ ਜਿਹੜਾ ਜਿੱਥੇ ਝੋਟੀ ਪਲੀ ਆ, ਤਕਰੀਬਨ ਕਿਹੋ ਜਿਹਾ ਰਿਹਾ ਹੋਵੇਗਾ। ਆਹ ਦੇਖੋ ਜੀ।
ਰਾਜ ਸਿੰਘ, ਕਈ ਪਹਿਲਾਂ ਝੋਟੀਆਂ ਘੋੜੀ ਵਾਂਗੂ ਹੁੰਦੀਆਂ ਸਰੀਰ ਤਾਂ ਨੂੰ, ਝੋਲੀ ਵਾਲੀ ਝੋਟੀ ਆ, ਦੁੱਧ ਦੇ ਦੂ ਝੋਟੀ, ਦੁੱਧ ਵਾਲੀ ਝੋਟੀ ਆ, ਹਰ ਪੱਖੋਂ ਹੀ ਸਾਰੀ ਪੂਰੀ।
ਹਾਂਜੀ ਹਾਂਜੀ ਹਾਂਜੀ। ਆ ਕਰੋ ਚੈੱਕ ਜੀ, ਐਨ ਸਾਰੇ ਪਾਸਿਓਂ ਚੰਗੀ ਤਰ੍ਹਾਂ ਦੋਸਤੋ ਦੇਖ ਲਿਓ। ਉਸ ਤੋਂ ਬਾਅਦ ਜਿਹੜਾ ਤੁਸੀਂ ਕਾਲ ਕਰ ਕਰ ਲਿਓ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ। ਤੇ ਆਹ ਮੈਂ ਤੁਹਾਨੂੰ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇੱਕ ਵਾਰੀ। ਤੇ
ਲੇਵਾ ਬੜਾ ਪੁੱਟੂਗਾ ਜੇ ਅੱਗੋਂ ਪਿੱਛੋਂ।
ਹਜੇ ਬਣਾਥਨਾ ਜਿਹੜਾ ਦੋਸਤੋ ਤਿਆਰੀ ਦੇ ਵਿੱਚ ਚੱਲ ਰਿਹਾ, ਤਕਰੀਬਨ ਹਫ਼ਤੇ ਤੱਕ ਦਾ ਸਮਾਂ ਜਿਹੜਾ ਨਾਰਮਲੀ ਲੈ ਜਾਏਗੀ। ਤੇ ਬਾਈ ਜੀ ਕਿੰਨਾ ਕੁ ਮੁੱਲ ਕਰਤਾ ਫਿਰ ਇਸ ਝੋਟੀ ਦਾ?
ਮੁੱਲ ਰਾਜ ਸਿੰਘ ਜੇ ਦਾ ਵੇ ਹਰਿਆਣੇ 'ਚ ਤੇ ਦੋ ਲੱਖ ਦੀ ਕੱਟੀ।
ਹਾਂਜੀ, ਬਿਲਕੁਲ
ਸਾਡੇ ਵੀ ਬੰਦੇ ਇੱਕ ਦਿਨ ਇੱਕ ਵੀਹ ਦੀ ਕੱਟੀ ਵੇਚੀ ਏਡੀ, ਪਰ ਆਪਾਂ ਬਾਨਵੇਂ ਹਜ਼ਾਰ ਦੀ ਦੇਣੀ, ਵਿੱਚੋਂ ਪੰਜ ਸੌ ਛੋਟ ਕਰਨੀ।
ਜੀ, ਠੀਕ ਹੈ।
ਇਹ ਵੀ ਨਾ ਆਖੇ ਕੋਈ ਹਜ਼ਾਰ ਪੰਜ ਸੌ ਹੀ ਕਰਨੀ ਛੋਟ ਬਾਨਵੇਂ 'ਚ।
ਹੂੰ ਲਓ ਵੀ ਦੋਸਤੋ, ਜੇਕਰ ਇਹ ਨਾਰਮਲ ਹੋਰ ਕਿਸੇ ਜ਼ਿਮੀਂਦਾਰ ਕਿਸੇ ਕੋਲ ਵੀ ਹੋਵੇ ਤਾਂ ਤਕਰੀਬਨ ਸਵਾ ਲੱਖ ਮੁੱਲ ਕਰੇ ਘੱਟੋ ਘੱਟ ਐਡੀ ਵੱਡੀ ਝੋਟੀ ਦਾ।
ਡੇ ਡੇਢ ਲੱਖ ਤੋਂ ਘੱਟ ਹੈਗੀ ਨਹੀਂ ਸਵਾ ਲੱਖ ਤੋਂ ਝੋਟੀ, ਪਰ ਆਪਾਂ ਦੇ ਦੇਣੀ ਆਪਾਂ ਨੂੰ, ਕਿਉਂਕਿ ਆਪਾਂ ਲੈਣਾ ਦੋ ਹਜ਼ਾਰ ਹੀ।
ਠੀਕ ਹੈ ਜੀ। ਤੇ ਹੂੰ ਬਾਕੀ ਦੋਸਤੋ ਬਿਲਕੁਲ ਅਕੋਰਡਿੰਗ ਜੇਕਰ ਆਪਾਂ ਪਸ਼ੂਆਂ ਦੇ ਦੇਖੀਏ ਤਾਂ ਰੇਟ ਵੀ ਬਾਈ ਦੇ ਜਾਇਜ਼ ਜਾਇਜ਼ ਹੁੰਦੇ ਆ, ਵਾਜਬ ਹੁੰਦੇ ਆ। ਤੇ ਨਾਰਮਲੀ ਜੇਕਰ ਆਪਣੇ ਕਿਸੇ ਕੋਲ ਵੀ ਖੜੀ ਹੋਵੇ, ਆਪਣੇ ਘਰੇਲੂ ਕਿਸੇ ਵੀਰ ਕੋਲ ਵੀ ਚੰਗੀ ਪ- ਜਦੋਂ ਆਪਣਾ ਪਾਲਣਾ ਪੋਸਣਾ ਤੇ ਪੂਰਾ ਜ਼ੋਰ ਲੱਗਿਆ ਹੋਵੇ, ਤੇ ਆਪਾਂ ਤਕਰੀਬਨ ਡੇਢ ਲੱਖ ਜਾਂ ਸਵਾ ਲੱਖ ਹੀ ਮੁੱਲ ਕਰਾਂਗੇ। ਤੇ ਸੋ ਬਾਈ ਹੋਰਾਂ ਨੇ ਥੋੜਾ ਬਹੁਤ ਪੜਤੇ 'ਚ ਲਈ ਆ।
ਇਹ ਇੱਕ ਇਹਦੀ ਇੱਕ ਗੱਲ ਹੈ ਜੀ, ਜਿੰਨੇ ਝੋਟੀ ਲੈਣੀ ਪੰਜ ਹਜ਼ਾਰੋਂ ਘੱਟ ਨਹੀਂ ਮੈਂ ਸਾਈ ਪਾਉਣੀ।
ਹਾਂਜੀ, ਹੂੰ
ਇਹ ਕਿਉਂਕਿ ਹਜ਼ਾਰ ਪਾ ਕੇ ਲੋਕੀ ਬੰਨ ਛੱਡਦੇ, ਹਜ਼ਾਰ ਨਹੀਂ ਪਾਉਣਾ, ਪੰਜ ਹਜ਼ਾਰ ਸਾਈ ਪਾਉਣੀ, ਭਾਵੇਂ ਤੀਜੇ ਦਿਨ ਲੈ ਜੇ।
ਬਿਲਕੁਲ ਜੀ।
ਠੀਕ ਆ।
ਠੀਕ।
ਸੋ ਜ਼ਰੂਰ ਜਿਹੜਾ ਨੋਟ ਕਰ ਲਓ, ਕਰ ਲਿਓ ਵੀਰੇ ਵੀ ਪੰਜ ਹਜ਼ਾਰ ਘੱਟੋ ਘੱਟ ਸਾਈ ਪਾ ਦਿਓ ਜੇਕਰ ਪਸ਼ੂ ਡੱਕਣਾ ਹੋਇਆ। ਦੋ ਦਿਨ ਤਿੰਨ ਦਿਨ ਤੁਹਾਨੂੰ ਲੱਗਦਾ ਹੋਇਆ ਕੋਈ ਠੰਡ ਦਾ ਚਾਹੇ ਮੀਂਹ ਕਣੀ ਦਾ ਜਿਹੜਾ ਸਮਾਂ, ਦੋ ਤਿੰਨ ਦਿਨ ਤੁਸੀਂ ਬਾਅਦ ਵੀ ਆ ਸਕਦੇ ਹੋ, ਪਰ ਪੰਜ ਹਜ਼ਾਰ ਰੁਪਈਆ ਦਾ ਵੀ ਘੱਟੋ ਘੱਟ ਸਾਈ ਜਿਹੜੀ ਇਸ ਝੋਟੀ ਦੀ ਪਾਈ ਜਾਵੇ ਤਾਂ ਜੋ ਰੋਕ ਸਕੀਏ ਇਸ ਨੂੰ, ਹੈ ਨਾ ਜੀ?
ਹਾਂ, ਜੇ ਕੋਈ ਆਣ ਕੇ ਝੋਟੀ ਤਿੱਪਣ ਗਲਤ ਹੋਵੇ, ਕੋਈ ਭਾਰ ਪਾਵੇ, ਇਸ ਗੱਲ ਦੀ ਮੇਰੀ ਗਰੰਟੀ।
ਹਾਂਜੀ,
ਜੇ ਤਿੱਪਣ ਮਾੜੀ ਹੋਵੇ ਮੈਂ ਪੰਜ ਨਾਲ ਦੱਸ ਦੇਊਂ।
ਠੀਕ ਆ, ਠੀਕ ਆ ਜੀ,
ਹਾਂ, ਭਾਰ ਪਾਉਂਦੀ ਹੋਵੇ ਪੰਜ ਨਾਲ ਦੱਸ ਦੇਊਂ।
ਠੀਕ ਆ ਜੀ।
ਹਾਂਜੀ,
ਬਾਕੀ ਬਾਈ ਸੁਖਦੇਵ ਜੀ, ਤੁਸੀਂ ਤਿੱਪ ਕੇ ਲੈ ਕੇ ਆਂਦੀ ਆ ਬਿਲਕੁਲ।
ਐ ਤਸੱਲੀ ਕਰਕੇ ਅਸੀਂ ਅਸੀਂ ਨਹੀਂ ਮਾੜੀ ਲੈਂਦੇ ਕਿਉਂਕਿ ਪੈਸੇ ਦਿੰਦੇ ਆ।
ਠੀਕ ਆ, ਬਿਲਕੁਲ।
ਹਾਂਜੀ,
ਸੋ ਇੱਕ ਗੱਲ ਹੁੰਦੀ ਹੈ ਦੋਸਤੋ ਵੀ ਵਪਾਰੀ ਵੀਰ ਵੀ ਜੇਕਰ ਪਾਟਾ ਨੋਟ ਨਹੀਂ ਲੈਂਦੇ ਗੇ ਤੇ ਤੁਸੀਂ ਵੀ ਕੋਈ ਕਮੀ ਪੇਸ਼ੀ ਵਾਲੀ ਚੀਜ਼ ਨਹੀਂ ਲੈ ਕੇ ਜਾਣੀ, ਠੀਕ ਹੈ ਜੀ।
ਨਾ ਨਾ, ਆਪਦੀ ਤਸੱਲੀ ਕਰਕੇ ਜੇ ਜਿਸ ਤਰ੍ਹਾਂ ਮਰਜ਼ੀ ਕਰੋ।
ਤੇ ਝੋਟੀ ਬਹੁਤ ਖੂਬਸੂਰਤ ਆ ਓਵਰਆਲ। ਮੈਂ ਜਿਹੜੀ ਦੋਸਤੋ ਜ਼ਿਆਦਾ ਸਲਾਹਤ ਨਹੀਂ ਕਰ ਸਕਦਾ, ਪਸ਼ੂ ਜਦੋਂ ਤੁਸੀਂ ਐਨੀਮਲ ਖੁਦ ਆਣ ਕੇ ਕੋਲੇ ਘਰੇ ਵਿਜ਼ਿਟ ਕਰਕੇ ਦੇਖਿਆ, ਤਸੱਲੀ ਹੋ ਜਾਊਗੀ, ਚੀਜ਼ ਵੇਖ ਕੇ ਮਨ ਖੁਸ਼ ਹੋ ਜਾਊਗਾ, ਪਰ ਪਹੁੰਚਣਾ ਤੁਹਾਨੂੰ ਵਲਟੋਹੇ ਪੈਣਾ ਦੋਸਤੋ ਬਾਈ ਸੁਖਦੇਵ ਦੇ ਘਰ। ਇਸ ਤੋਂ ਬਾਅਦ ਇੱਕ ਦੋਸਤੋ ਜਿਹੜੀ ਹੋਰ ਮੱਝ ਹੈਗੀ ਆ, ਉਹ ਵੀ ਤਾਜ਼ੀ ਸੂਈ ਸਵਾਈ ਆ, ਤਕਰੀਬਨ ਚਵਾਈ ਤੁਸੀਂ ਇਹਦੀ ਵੀ ਇੱਕ ਟਾਈਮ ਦੋ ਟਾਈਮ ਕਰਕੇ ਵੇਖ ਕੇ ਚੈੱਕ ਪਾਸ ਕਰ ਸਕਦੇ ਹੋ। ਬਾਈ ਜੀ, ਕੀ ਡਿਟੇਲ ਆ ਜੀ ਇਸ ਦੀ?
ਇਹ ਦੂਜਾ ਸੂਆ ਸੂਈ ਝੋਟੀ, ਤੇ ਇਹਨੂੰ ਪੰਜ ਚਾਰ ਦਿਨ ਹੋਏ ਸੂਈ ਨੂੰ, ਤੇ ਦੁੱਧ ਹੁਣ ਵੀ ਨੌ ਕਿਲੋ ਇਹਦੇ ਥੱਲੇ।
ਠੀਕ ਆ ਜੀ, ਠੀਕ ਆ ਜੀ। ਨੌ ਕਿਲੋ ਹੈਗਾ ਜੀ।
ਹਾਂਜੀ ਹਾਂਜੀ, ਆਹ
ਠੀਕ ਆ, ਮੂੰਹ ਵਿਖਾਈਏ ਵੀਰ ਜੀ ਇਹਨੂੰ। ਆਹ ਲਓ ਜੀ, ਆਹ ਮੂੰਹ ਮੱਥਾ ਫੇਸ ਦੇਖੋ ਧਿਆਨ ਦੇ ਨਾਲ। ਠੀਕ ਆ ਜੀ। ਸੂਆ ਕਿੰਨਵਾਂ ਜੀ?
ਸੂਆ ਦੂਜਾ, ਦੂਜਾ ਤੀਜਾ ਵੀ ਹੋ ਸਕਦਾ, ਘਰ ਵਾਲੇ ਦੂਜਾ ਆਂਦੇ, ਆਪਾਂ ਤੀਜਾ ਹੀ ਗਿਣਦੇ।
ਦੂਜਾ। ਚਲੋ ਜੀ, ਅੱਗੇ ਕਿਸੇ ਦੀ ਸਮਝ ਆ ਭਾਵੇਂ ਤੀਜਾ ਮੰਨ ਕੇ ਲੈ ਜੇ।
ਹਾਂਜੀ ਹਾਂਜੀ, ਆਹ ਕੱਟਾ ਹੀ ਬਣ।
ਤੇ ਬੱਚਿਆਂ ਦੇ ਨੀਚੇ ਕੀ ਆ ਗਿਆ ਜੀ? ਕੱਟਾ ਆ ਗਿਆ। ਆ ਬੈਠਾ ਜਿਹੜਾ ਜੀ, ਆ ਕੱਟਾ ਦੇਖ ਲਓ ਜੀ, ਆ ਕੱਟਾ ਜੇ ਨੀਚੇ।
ਹਾਂਜੀ,
ਤੇ ਨੌ ਕੁ ਦਿਨ ਦੱਸਿਆ ਜੀ,
ਆ ਨੌ ਅੱਠ ਨਹੀਂ ਛੇ ਸੱਤ ਦਿਨ ਹੋਏ ਸੂਈ।
ਛੇ ਸੱਤ ਦਿਨ। ਕਿੰਨਾ ਕੁ ਰੈਡੀ ਚਵਾ ਕਿੰਨਾ ਕੁ ਦੇਣਾ ਬਾਈ ਜੀ?
ਨੌ ਕਿਲੋ ਜਿਹੜਾ ਪੱਕਾ ਦੁੱਧ ਚਵਾਉਣਾ।
ਚਵਾ ਦੋਗੇ ਥੱਲੇ।
ਹਾਂਜੀ,
ਠੀਕ ਆ ਜੀ, ਵਿਖਾ ਦਈਏ ਵੀਰਾਂ ਨੂੰ ਜੀ ਕੱਢ ਕੇ ਬਾਹਰ। ਛੇ ਸੱਤ ਦਿਨ ਦਾ ਸਮਾਂ ਦੋਸਤੋ। ਅੱਗੋਂ ਜਿਹੜੇ ਘਰ ਵਾਲੇ ਜਿੱਥੋਂ ਵੀ ਆਪਣੇ ਵਪਾਰੀ ਵੀਰ ਲੈ ਕੇ ਆਉਂਦੇ ਨੇ ਪਸ਼ੂ, ਅੱਗੋਂ ਦੂਜਾ ਸੂਆ ਦੱਸਿਆ, ਬਟ ਜਿਹੜਾ ਤੁਸੀਂ ਤੀਜਾ ਮੰਨ ਕੇ ਵੀ ਲੈ ਕੇ ਜਾ ਸਕਦੇ ਜੀ। ਤੇ ਆਹ ਦੇਖੋ, ਬਿਲਕੁਲ ਵਧੀਆ ਚੰਗੀ ਜਿਹੜੀ ਮੱਝ ਆ ਦੋਸਤੋ, ਤਕਰੀਬਨ ਨੌ ਕਿਲੋ ਹੁਣ ਮੌਕੇ ਦਾ ਤਿਆਰ ਹੈ। ਤੇ ਮੇਲ ਕਾਫ ਆ ਨੀਚੇ, ਸਿੰਗਲ ਹੱਡੀ ਦੀ ਆ ਤਕਰੀਬਨ। ਤੇ ਆਹ ਥਣ ਹਵਾਨਾ ਵੇਖੋ, ਆਹ ਦੇਖ ਲਓ। ਠੀਕ ਹੈ ਜੀ, ਬਿਲਕੁਲ ਐਨ ਵਧੀਆ ਮੁੱਠੀ ਵਾਲੇ ਥਣ ਆ। ਤੇ ਭਾਜੀ ਸੁਖਦੇਵ ਜੀ, ਕਿੰਨੀ ਡਿਮਾਂਡ ਇਸ ਦੀ?
ਇਹਦਾ ਇਕਾਹਠ ਹਜ਼ਾਰ ਰੁਪਈਆ।
ਇਕਾਹਠ ਹਜ਼ਾਰ।
ਹਾਂਜੀ ਹਾਂਜੀ, ਉਹ ਚੋਂ ਪੰਜ ਸੌ ਮਾਨਤਾ।
ਇਕਾਹਠ ਹਜ਼ਾਰ ਦੇ ਵਿੱਚੋਂ।
ਹਾਂਜੀ।
ਠੀਕ ਆ, ਇਕਾਹਠ ਹਜ਼ਾਰ ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ ਤੇ ਪੰਜ ਸੌ ਰੁਪਈਆ ਉਹਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ ਘਰ ਤੁਹਾਡੇ ਪਹੁੰਚਿਆਂ ਦਾ। ਠੀਕ ਹੈ ਜੀ। ਇਹ ਦੋਸਤੋ ਅੱਜ ਚਾਰ ਐਨੀਮਲ ਸੀਗੇ ਕਿ ਚਾਰੇ ਬਹੁਤ ਸਟੈਂਡਰਡ ਦੇ ਨੇ ਤਕਰੀਬਨ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਨੀਲੀ ਦੀ ਵਿਖਾਈ ਆ ਤੇ ਬਹੁਤ ਖੂਬਸੂਰਤ ਆ, ਤੁਹਾਡੇ ਮਨ ਨੂੰ ਲੱਗੂਗੀ, ਪਸੰਦ ਆਊਗੀ। ਦੂਜੇ ਨੰਬਰ ਤੇ ਇੱਕ ਹੋਰ ਮੱਝ ਵਿਖਾਈ ਆ ਹੈਵੀ ਬਾਡੀ weight ਦੇ ਵਿੱਚ। ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇੱਕ ਦੋਸਤੋ ਬਿਲਕੁਲ ਆਲੰਕਾਰ ਚੀਜ਼ ਜਿਹੜੀ ਹੈਗੀ ਸੀਗੀ, ਕਿਉਂਕਿ ਕੱਟੀਆਂ ਝੋਟੀਆਂ ਜਿਹੜੀਆਂ ਪਾਲਣੀ ਪਾਲਣੀਆਂ ਤੇ ਸਾਂਭਣੀਆਂ ਜਿਹੜੀਆਂ ਐਡੇ ਕੱਦ ਕਾਠ ਦੀਆਂ ਕਰਨੀਆਂ ਬਹੁਤ ਔਖੀਆਂ ਨੇ
ਨਗੀਨਾ। ਇਧਰ ਰਾਜ ਸਾਹਿਬ, ਦੂਜੇ ਦਾ ਬੰਦਾ ਨਹੀਂ ਦੀਦਾ, ਲੋਕੀ ਆਖ ਦਿੰਦੇ ਦੂਜੇ ਦਾ ਬੰਦਾ ਨਹੀਂ ਦੀਦਾ।
ਜੀ।
ਹੈ।
ਆਹ ਵੇਖੋ ਜੀ, ਬਿਲਕੁਲ ਜੀ, ਇਹੋ ਦਰਸਾਉਂਦੀ ਹੈ ਚੀਜ਼ ਇਹੋ ਜਿਹੀ ਝੋਟੀ।
ਆਹੋ।
ਠੀਕ ਆ। ਤੇ ਬਾਈ ਸੁਖਦੇਵ ਜੀ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਸੁਖਦੇਵ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਐਨੀਮਲ ਅੱਜ ਚਾਰ ਬਾਈ ਦੇ ਕੋਲ ਆਏ ਸੀ, ਚਾਰੇ ਆਪਾਂ ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਵੀਡੀਓ ਕਵਰ ਕਰ ਦਿੱਤੀ ਆ। ਐਨੀਮਲ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਪਸੰਦ ਆਉਣਗੇ ਤਕਰੀਬਨ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਹੈ ਪਸ਼ੂ ਖਰੀਦਣ ਦੀ ਬਾਈ ਸੁਖਦੇਵ ਦੇ ਕੋਲੋਂ, ਤੇ ਪਸ਼ੂ ਜਿਹੜੇ ਦੋਸਤੋ ਚੰਗੇ ਹੀ ਹੁੰਦੇ ਆ ਤਕਰੀਬਨ। ਬਾਕੀ ਭਾਅ ਬਾਜ਼ਾਰ ਜਿਹੜਾ ਹੁੰਦਾ ਨਾਰਮਲ ਅੱਡਿਆਂ ਤੋਂ, ਥਾਂ ਟਿਕਾਣੇ ਤੋਂ ਤੁਸੀਂ ਜਿੱਥੋਂ ਮਰਜ਼ੀ ਚੈੱਕ ਕਰ ਸਕਦੇ ਹੋ। ਕੋਈ ਦੋ ਹਜ਼ਾਰ ਤੁਹਾਨੂੰ ਹਜ਼ਾਰ, ਕੋਈ ਚਾਰ ਹਜ਼ਾਰ ਸਸਤਾ ਮਿਲੂਗਾ। ਠੀਕ ਹੈ ਜੀ। ਬਾਕੀ ਪਸ਼ੂ ਜਿਹੜੇ ਬਰਾਬਰ ਵਾਲੇ ਹੁੰਦੇ ਆ, ਜਿਹੋ ਜਿਹੀ ਚੀਜ਼ ਹੁੰਦੀ ਉਹੋ ਜਿਹਾ ਰੇਟ ਬਿਲਕੁਲ ਤੁਹਾਨੂੰ ਵੇਖਣ ਦੇ ਵਿੱਚ ਮਿਲਦਾ ਇਸ ਘਰੋਂ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਰਾਂ ਜੀ।